Pulaangh ਤੇ ਤੁਹਾਡਾ ਸਵਾਗਤ ਹੈ। ਸਵੇਰ ਤੋਂ ਹੀ ਦਰਬਾਰ ਸਾਹਿਬ ਦੇ ਬਾਹਰ ਆਪਣੀ ਤਨਖਾਹ ਦੇ ਰੂਪ ਦੇ ਵਿੱਚ ਸੇਵਾ ਕਰ ਰਹੇ ਸੁਖਬੀਰ ਸਿੰਘ ਬਾਦਲ ਤੇ narain singh chaura ਵੱਲੋਂ ਹੋਏ ਅਟੈਕ ਦੀ ਗੱਲ ਲਗਾਤਾਰ ਚੱਲ ਰਹੀ ਹੈ। ਇਸ ਸਾਰੇ ਮਾਮਲੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਧਿਰ ਜਿਹੜੀ ਹੈ, ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੇ ਪੰਜਾਬ ਪੁਲਿਸ ਦੇ ਜਿਹੜੇ ਬਿਆਨਬਾਜ਼ੀ ਆਪਸ ਦੇ ਵਿੱਚ ਉਹ ਟਕਰਾ ਰਹੀ ਹੈ। ਦੋਨੇ ਇੱਕ ਦੂਜੇ ਤੋਂ ਅਲੱਗ ਤਰ੍ਹਾਂ ਦੀ ਬਿਆਨ ਦੇ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ, ਔਰ ਉਹ ਕੀ ਨੇ ਤੇ ਉਹਨਾਂ ਨਾਲ ਕਿਵੇਂ ਇਹ ਗੱਲ ਜੁੜੀ ਹੋਈ ਹੈ, narain singh chaura ਕੀ ਹੈ, ਇਹਦੇ ਬਾਰੇ ਵੀ ਵੱਖ-ਵੱਖ ਗੱਲਾਂ ਚੱਲ ਰਹੀਆਂ ਨੇ। ਕੁਝ ਇਨਫੋਰਮੇਸ਼ਨ ਲਗਾਤਾਰ ਸਾਂਝੀ ਕੀਤੀ ਜਾ ਰਹੀ ਹੈ ਵੱਖ-ਵੱਖ ਮਾਮਲਿਆਂ ਦੇ ਵਿੱਚ, ਕੀ ਹੈ, ਕੀ ਨਹੀਂ ਹੈ, ਕੀ ਪਤਾ ਸੀ, ਕੀ ਨਹੀਂ ਸੀ, ਕੀ ਇੰਡੀਵਿਜੂਅਲ ਹੈ ਜਾਂ ਕੌਣ ਹੈ, ਇਹ ਸਾਰੀਆਂ ਗੱਲਾਂ ਵੀ ਚੱਲ ਰਹੀਆਂ ਨੇ। ਤੇ ਇਹ ਕੇਸ ਕਿੱਧਰ ਨੂੰ ਜਾ ਸਕਦਾ ਹੈ, ਕੀ ਹੋ ਸਕਦਾ ਹੈ, ਕਿਹੋ ਜਿਹੇ ਮਾਮਲੇ ਨੇ, ਕਿਹੋ ਜਿਹਾ ਮਾਹੌਲ ਹੈ, ਇਹਦਾ ਇੰਪੈਕਟ ਕੀ ਹੈ, ਇਹ ਵੀ ਚਰਚਾਵਾਂ ਲਗਾਤਾਰ ਚੱਲਦੀਆਂ ਨੇ। ਸਭ ਤੋਂ ਪਹਿਲਾਂ ਤੁਹਾਡੇ ਨਾਲ ਚਰਚਾ ਕਰਦੇ ਹਾਂ, ਪਹਿਲਾਂ ਉਹੀ ਜਾਣ ਲਓ ਕਿ narain singh chaura ਕੀ ਹੈ। ਹਾਲਾਂਕਿ ਬੜੇ ਵਾਰ ਫਿਰ ਬਾਕੀ ਲੋਕਾਂ ਨੇ ਇਸ ਤੇ ਗੱਲ ਕੀਤੀ। narain singh chaura ਲਗਭਗ ਅਠਾਹਠ ਸਾਲਾਂ ਦਾ ਇੱਕ ਬਜ਼ੁਰਗ ਹੈ ਹੁਣ ਤਾਂ, ਪਰ ਬੜੇ ਲੰਮੇ ਸਮੇਂ ਤੋਂ ਖਾੜਕੂ ਮੂਵਮੈਂਟ ਨਾਲ ਜੁੜਿਆ ਹੋਇਆ ਵਿਅਕਤੀ ਹੈ। ਔਰ ਉਹਨੇ ਆਪ ਹੀ ਆਪਣੀਆਂ ਜਿਹੜੀਆਂ ਕਿਤਾਬਾਂ ਲਿਖੀਆਂ ਨੇ, ਲਗਭਗ ਚੌਦ੍ਹਵੀਂ ਕਿਤਾਬ ਉਹਦੀ ਹੁਣ ਆਈ ਸੀ, ਜਿਹੜੀਆਂ ਕਿਤਾਬਾਂ ਉਹਨੇ ਆਪ ਲਿਖੀਆਂ ਨੇ ਉਹਦੇ ਚ ਜ਼ਿਕਰ ਕੀਤਾ। ਆਹ ਕਿਤਾਬ ਹੈ ਜਿਹੜੀ ਲੇਟੈਸਟ ਹੈ, ਖਾਲਿਸਤਾਨ ਵਿਰੁੱਧ ਸਾਜ਼ਿਸ਼, ਸਾਬਕਾ ਰਾਅ ਅਧਿਕਾਰੀ ਸਿੱਧੂ ਦੀ ਕਿਤਾਬ ਖਾਲਿਸਤਾਨ ਦੀ ਸਾਜ਼ਿਸ਼ ਦਾ ਸਬੂਤਾਂ ਸਹਿਤ ਜਵਾਬ। ਤੇ ਉਹਨੇ ਇਸੇ ਕਲਮ ਤੋਂ ਤੋਂ ਲਿਖੀ ਹੈ ਇਸੇ ਕਿਤਾਬ ਦੇ ਵਿੱਚ ਗੁਰੀਲਾ ਜੰਗ, ਪਾਂਧੀ, ਲਲਕਾਰ, ਤਾਂਡਵ ਨਾਚ, ਸਿੰਘ ਗਰਜ, ਪੰਥਕ ਮਸਲੇ, ਪੰਥਕ ਦਸਤਾਵੇਜ਼। ਪੰਥਕ ਦਸਤਾਵੇਜ਼ ਬੜੀ ਵੱਡੀ ਮੋਟੀ ਕਿਤਾਬ ਹੈ, ਡਿਟੇਲ ਚ ਕਰਮਜੀਤ ਸਿੰਘ ਵਾਣੀ, ਅਸਿਸਟੈਂਟ ਐਡੀਟਰ ਪੰਜਾਬੀ ਟ੍ਰਿਬਿਊਨ ਦੇ ਸਾਬਕਾ ਜਿਹੜੇ ਸੀ, ਦੋਨਾਂ ਦੀ ਸਾਂਝੀ ਸੰਪਾਦਿਤ ਕਿਤਾਬ ਹੈ, ਜਿਹਦੇ ਚ ਬਹੁਤ ਡਿਟੇਲ, ਚਿੱਠੀਆਂ ਜਾਂ ਬਾਕੀ ਸਾਰੇ ਕੁਝ ਲਿਖੇ ਹੋਏ ਨੇ। ਸ਼ਹਾਦਤ ਦਾ ਸੱਚ, ਵਹਿੰਦੇ ਹੰਝੂ, ਖਾਲਿਸਤਾਨ ਦਾ ਸੰਘਰਸ਼, ਬਾਰ ਪਰਾਇਆ ਬੈਸਣਾ, ਖਾਲਿਸਤਾਨ ਦਾ ਪੈਂਡਾ, ਛੇਵਾਂ ਦਰਿਆ, ਇਹ ਉਸ ਕਿਤਾਬ ਇਸ ਕਿਤਾਬ ਦੇ ਵਿੱਚ ਹੈਗੀਆਂ ਨੇ। ਨਾਲ ਹੀ ਉਹਨਾਂ ਨੇ ਆਪ ਦਿੱਤਾ ਕਿ ਕੇਸ ਕੀ ਨੇ। ਹਾਲਾਂਕਿ ਹੁਣ ਤੱਕ ਇਹ ਦੱਸਿਆ ਜਾ ਰਿਹਾ ਕਿ ਪੈਂਤੀ ਕੇਸ ਨੇ ਹੁਣ ਤੱਕ ਜਿਹੜੀ ਜੇਲ੍ਹ ਉਹਨਾਂ ਦੀ ਕੀਤੀ ਹੈ। ਉਹਨੇ ਆਪ ਹੀ ਦੱਸਿਆ ਜਥੇਬੰਦੀ ਅਕਾਲ ਫੈਡਰੇਸ਼ਨ ਦੇ ਕਨਵੀਨਰ ਵਜੋਂ ਜ਼ਿੰਮੇਵਾਰੀ ਨਿਭਾਈ ਹੈ। ਤੇ ਉਸ ਤੋਂ ਬਾਅਦ ਉਹ ਕਹਿੰਦੇ ਨੇ ਜੇਲ੍ਹ ਪੰਜ ਸਤੰਬਰ ਉੱਨੀ ਸੌ ਪਚਾਨਵੇਂ ਤੋਂ ਤੀਹ ਜੁਲਾਈ ਉੱਨੀ ਸੌ ਸਤਾਨਵੇਂ, ਉਨੱਤੀ ਜਨਵਰੀ ਦੋ ਹਜ਼ਾਰ ਚਾਰ ਤੋਂ ਉਨੱਤੀ ਅਪ੍ਰੈਲ ਦੋ ਹਜ਼ਾਰ ਪੰਜ, ਛੱਬੀ ਫਰਵਰੀ ਦੋ ਹਜ਼ਾਰ ਤੇਰਾਂ ਤੋਂ ਚਾਰ ਅਗਸਤ ਦੋ ਹਜ਼ਾਰ ਅਠਾਰਾਂ ਤੱਕ ਅੰਮ੍ਰਿਤਸਰ, ਜਲੰਧਰ, ਨਾਭਾ ਤੇ ਚੰਡੀਗੜ੍ਹ ਦੀਆਂ ਮੈਕਸਿਮਮ ਸਿਕਿਉਰਿਟੀ ਜੇਲ੍ਹਾਂ ਵਿੱਚ ਵਾਰ ਵੇਜੇਜ, ਟਾਡਾ ਐਕਟ ਅਤੇ ਅਨਲਾਫੁਲ ਐਕਟੀਵਿਟੀ ਪ੍ਰੀਵੈਂਸ਼ਨ ਐਕਟ ਅਧੀਨ ਅਨੇਕਾਂ ਵਾਰ ਜੇਲ੍ਹ ਯਾਤਰਾ ਕੀਤੀ ਹੈ ਤੇ ਜੇਲ੍ਹ 'ਚੋਂ ਰਹੇ ਨੇ। ਇਹ ਉਹਨਾਂ ਦਾ ਰਿਕਾਰਡ ਹੈ। ਹੁਣ ਪੁਲਿਸ ਕਿਹੜਾ ਰਿਕਾਰਡ ਖੰਗਾਲਣ ਲੱਗੀ ਹੈ, ਕਿਹਨੂੰ ਕਦ ਪਤਾ ਹੈ, ਕਿਹਨੂੰ ਕਦ ਨਹੀਂ ਪਤਾ, ਇਹ ਉਦੋਂ ਬਾਅਦ ਦੀ ਅਗਲੀ ਗੱਲ ਹੈ। ਇਹਦੇ ਤੋਂ ਇਹ ਨਜ਼ਰ ਆਉਂਦਾ ਕਿ ਉਹ ਇੱਕ ਕਮਿਟਡ ਵਿਚਾਰਧਾਰਕ ਆਪਣੀ ਸਾਈਡ ਤੇ ਜਾਣ ਵਾਲਾ ਵਿਅਕਤੀ ਹੈ। ਲਗਾਤਾਰਤਾ ਦੇ ਵਿੱਚ ਸਹਿਮਤੀ ਅਸਹਿਮਤੀ ਉਹਦੇ ਚ ਅਲੱਗ ਗੱਲਾਂ ਹੈਗੀਆਂ ਨੇ, ਔਰ ਉਹਨੂੰ ਇਸੇ ਕਰਕੇ ਕੰਡੈਮ ਵੀ ਕੀਤਾ ਜਾ ਰਿਹਾ ਇਸ ਗੱਲ ਨੂੰ ਕਿ ਇਹ ਮਾਮਲਾ ਜਿਸ ਜਗ੍ਹਾ ਅਟੈਕ ਹੋਇਆ, ਜਿਸ ਤਰੀਕੇ ਨਾਲ ਅਟੈਕ ਹੋਇਆ, ਇਹ ਬੇਹੱਦ ਨਿੰਦਣਯੋਗ ਹੈ। ਨਿੰਦਣਯੋਗ ਇਸ ਕਰਕੇ ਹੈ ਮੇਨਲੀ, ਜਿਵੇਂ ਜਥੇਦਾਰ ਅਕਾਲ ਤਖਤ ਸਾਹਿਬ ਨੇ ਕਿਹਾ ਕਿ ਇਹ ਹਮਲਾ ਸੁਖਬੀਰ ਸਿੰਘ ਬਾਦਲ ਤੇ ਨਹੀਂ ਹੈ, ਇਹ ਹਮਲਾ ਅਕਾਲ ਤਖਤ ਵੱਲੋਂ ਤਨਖਾਹ ਲਗਾਏ ਇੱਕ ਸੇਵਾ ਦੇ ਰੂਪ ਦੇ ਵਿੱਚ ਸੇਵਾ ਨਿਭਾ ਰਹੇ ਉਸ ਵਿਅਕਤੀ ਤੇ ਹੈ, ਜਿਹੜਾ ਪੂਰੀ ਤਰ੍ਹਾਂ ਸਰੈਂਡਰ ਕਰਕੇ, ਪੂਰੀ ਤਰ੍ਹਾਂ ਨਤਮਸਤਕ ਹੋ ਕੇ ਉਹ ਸਾਰੀਆਂ ਜਿਹੜੇ ਗੁਨਾਹ ਦੀ ਮਾਫੀ ਦੇ ਵਜੋਂ ਆਪਣੀ ਸੇਵਾ ਨਿਭਾ ਰਿਹਾ ਸੀਗਾ। ਔਰ ਵੈਸੇ ਵੀ ਇੱਕ ਗੱਲ ਇਹ ਹੁੰਦੀ ਹੈ ਕਿ ਜਦੋਂ ਵੀ ਜਿਹੜੀ ਇਹ ਮੂਵਮੈਂਟ ਵੀ ਨਰਾਇਣ ਸਿੰਘ ਹੋਣੀ ਵੀ ਤੇ ਬਾਕੀ ਕਹਿੰਦੇ ਨੇ ਅਸੀਂ ਸਿੱਖ ਫਿਲਾਸਫੀ, ਸਿੱਖ ਹਲੀਮੀ ਰਾਜ ਜਾਂ ਸਿੱਖੀ ਸਾਰੇ ਮਾਮਲੇ ਦੇ ਵਿੱਚ ਆਪਣਾ ਆਪ ਨੂੰ ਸਮਰਪਿਤ ਕੀਤਾ ਹੋਇਆ, ਤਾਂ ਉਹ ਸਾਰੇ ਮਾਮਲੇ ਦੇ ਵਿੱਚ ਫਿਰ ਇਹ ਹੁੰਦਾ ਕਿ ਘੱਟੋ ਘੱਟ ਦਰਬਾਰ ਸਾਹਿਬ ਵਰਗੇ ਜਾਂ ਕਿਸੇ ਵੀ ਗੁਰੂ ਘਰ ਜਾਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਸਗੋਂ ਲੜਾਈ ਝਗੜਾ ਜਿਹੜੇ ਬਾਕੀ ਬੋਲ ਕਬੋਲ ਵੀ ਵਰਜਿਤ ਨੇ, ਤਾਂ ਫਿਰ ਹਮਲਾ ਕਰਨਾ ਤੇ ਬਾਕੀ ਦੀਆਂ ਚੀਜ਼ਾਂ ਕਰਨਾ ਉਹ ਕਿਹੜੀ ਮਰਿਆਦਾ ਦੇ ਤਹਿਤ ਆਉਂਦਾ ਜਾਂ ਕਿਸ ਮਾਮਲੇ ਦੇ ਤਹਿਤ ਆਉਂਦਾ, ਸੋਚਣ ਵਾਲਾ ਸਵਾਲ ਓਵਰਆਲ ਹੈ। ਪਹਿਲਾਂ ਇੱਕ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਸੀ ਕਿ ਭਾਈ ਦਲਜੀਤ ਸਿੰਘ ਬਿੱਟੂ ਦੀਆਂ ਜਿਹੜੀਆਂ ਕਿਤਾਬਾਂ ਲਿਖੀਆਂ ਨੇ, ਉਹਨਾਂ ਨੇ ਆਚਰਨ ਖਾੜਕੂਆਂ ਦਾ ਦਿੱਤਾ ਸੀ, ਕਈ ਘਟਨਾਵਾਂ ਦਾ ਜ਼ਿਕਰ ਕੀਤਾ ਸੀ ਕਿ ਕਿਵੇਂ ਬੁਲੰਦ ਆਚਰਨ ਦੇ ਬੰਦੇ ਨੇ। ਔਰ ਕੁਕੀ ਗਿੱਲ ਵੀ ਆਪਣੇ ਨਾਲ ਜੁੜ ਰਹੇ, ਉਹ ਵੀ ਇਹ ਕਹਿ ਰਹੇ ਸੀ ਕਿਵੇਂ ਲਲਿਤ ਮਾਕੜ ਵੇਲੇ ਵੀ ਕਿੰਨਾ ਚਿਰ ਵੇਟ ਕਰਨੀ ਪਈ, ਦੋ ਘੰਟੇ, ਤਾਂ ਕਿ ਉੱਥੇ ਬਹੁਤ ਸਾਰੇ ਸੱਜਣ ਸੀ ਦਫ਼ਤਰ 'ਚ, ਜੇਕਰ ਉਦੋਂ ਅਟੈਕ ਹੁੰਦਾ ਤਾਂ ਬਹੁਤ ਜ਼ਿਆਦਾ ਬੰਦਿਆਂ ਦਾ ਨੁਕਸਾਨ ਹੋ ਸਕਦਾ। ਇਹ ਸਾਰੀਆਂ ਗੱਲਾਂ ਉਸ ਮੂਵਮੈਂਟ ਨਾਲ ਵੀ ਜਿਹੜੀਆਂ ਜੁੜੀਆਂ ਹੋਈਆਂ ਨੇ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ। ਤੇ ਹੁਣ ਸਵਾਲ ਇਹ ਆਉਂਦਾ ਕਿ ਬੜੇ ਡਿਟੇਲ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੇ, ਖਾਸ ਤੌਰ ਤੇ ਬਿਕਰਮ ਮਜੀਠੀਆ ਨੇ, ਬਿਕਰਮ ਸਿੰਘ ਮਜੀਠੀਆ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਜੋ ਦਸਤਾਵੇਜ਼ ਪੇਸ਼ ਕੀਤੇ ਕਿ ਪਹਿਲੇ ਦਿਨ ਵੀ narain singh chaura ਆਉਂਦੇ ਨੇ, ਲਗਾਤਾਰ ਸਾਰੇ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਘੁੰਮ ਕੇ ਇੱਕ ਤਰ੍ਹਾਂ ਦੀ ਰੈਕੀ ਕਰਨ ਦਾ ਜਿਹੜਾ ਸਵਾਲ ਹੈ, ਕਿਵੇਂ ਇੱਕ ਦੂਜੇ ਨੂੰ ਮਿਲਦੇ ਨੇ, ਕਿਵੇਂ ਇੱਕ ਦੂਜੇ ਨੂੰ ਗੱਲ ਕਰਦੇ ਨੇ, ਸਾਡੇ ਸਾਹਮਣੇ ਉਹ ਗੱਲ ਪੇਸ਼ ਕੀਤੀ ਹੈ। ਫਿਰ ਅਗਲੀ ਵਾਰ ਵੀ, ਅੱਜ ਵੀ ਜਿਹੜਾ ਉਸੇ ਤਰੀਕੇ ਦੇ ਨਾਲ ਫਿਰ ਵੀ ਆਲੇ ਦੁਆਲੇ ਗੇੜਾ ਦੇ ਕੇ ਪਹਿਲਾਂ ਉਧਰ ਜਾਂਦੇ ਨੇ, ਫਿਰ ਉਧਰੋਂ ਨਹੀਂ ਚੜ੍ਹਦੇ, ਫਿਰ ਦੂਸਰੇ ਪਾਸੇ ਦੇ ਅੰਦਰ ਜਾਂਦੇ ਨੇ, ਤੇ ਜਿਹੜਾ ਉਹ ਸਾਰਾ ਮਤਲਬ ਬਣਾਇਆ ਹੋਇਆ ਅੰਦਰ ਜਾਣ ਦੇ ਲਈ ਦਰਬਾਰ ਸਾਹਿਬ ਦੇ ਜਿਹੜਾ ਰਸਤਾ ਜਿੱਥੇ ਸੁਖਬੀਰ ਸਿੰਘ ਬੈਠੇ ਨੇ, ਜਦੋਂ ਉਧਰ ਨੂੰ ਜਾਂਦੇ ਨੇ, ਉਹ ਕਹਿੰਦੇ ਨੇ ਦੋ ਪੁਲਿਸ ਵੀ ਦਿਖਾਈ ਦਿੰਦੇ ਨੇ ਜਿਨ੍ਹਾਂ ਨਾਲ ਉਹ ਇੰਟਰੈਕਟ ਕਰ ਰਹੇ ਆ, ਚਰਚਾ ਕਰ ਰਹੇ ਨੇ। ਦੋਸ਼ ਇਹ ਲਾਇਆ ਜਾ ਰਿਹਾ ਪੁਲਿਸ ਦੇ ਉੱਤੇ ਕਿ ਜਿਹੜੀ ਇਹ ਕੋਸ਼ਿਸ਼ ਕੀਤੀ, ਇਹ ਦਿਖਾਈ ਜਾ ਰਹੀ ਹੈ ਗੱਲ ਕਿ ਪੁਲਿਸ ਦੀ ਮੁਸਤੈਦੀ ਦੇ ਕਰਕੇ ਇਹ ਹਮਲਾ ਨਾਕਾਮਯਾਬ ਰਿਹਾ, ਅਸਫਲ ਰਿਹਾ, ਐਕਚੁਅਲੀ ਇਹ ਗੱਲ ਨਹੀਂ ਹੈ। ਬਿਕਰਮ ਮਜੀਠੀਆ ਉਹਨਾਂ ਦਾ ਦਾਅਵਾ ਹੈ ਕਿ ਇਹ ਗੱਲ ਕੇਵਲ ਤੇ ਕੇਵਲ ਜਿਹੜਾ ਵੀਹ ਬਾਈ ਸਾਲ ਤੋਂ ਉਹਨਾਂ ਦੇ ਵੱਖ-ਵੱਖ ਪਰਿਵਾਰਕ ਮੈਂਬਰਾਂ ਦੇ ਨਾਲ ਬੀਇੰਗ ਏ ਸਿਕਿਉਰਿਟੀ ਗਾਰਡ ਦੇ ਤੌਰ ਤੇ ਜਸਬੀਰ ਸਿੰਘ, ਏਐਸਆਈ ਜਸਬੀਰ ਸਿੰਘ, ਭਾਵੇਂ ਉਹ ਕਿਸੇ ਉਹਨਾਂ ਦੀ ਕਿਸੇ ਅੰਮ੍ਰਿਤਸਰ ਦੇ ਥਾਣੇ ਦੇ ਵਿੱਚ ਉਹਦਾ ਨੰਬਰ ਹੈ, ਪਰ ਉਹ ਕਹਿੰਦੇ ਨੇ ਵੀ ਉਹ ਲਗਾਤਾਰ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਉਹਨਾਂ ਨਾਲ ਤੇ ਅੱਜ ਕੱਲ੍ਹ ਹਰਸਿਮਰਤ ਕੌਰ ਬਾਦਲ ਉਹਨਾਂ ਨਾਲ ਲੱਗਿਆ ਸੀ, ਪਰ ਦੋ ਦਿਨ ਤੋਂ ਸੁਖਬੀਰ ਸਿੰਘ ਬਾਦਲ ਨਾਲ ਆ ਰਹੇ ਨੇ ਇਸੇ ਮਾਮਲੇ ਦੇ ਵਿੱਚ। ਔਰ ਜਿਹਨੇ ਉਹ ਬਾਂਹ ਫੜੀ narain singh chaura ਦੀ ਭੱਜ ਕੇ ਜਾ ਕੇ, ਤੇ ਜਿਹਨੇ ਉੱਪਰ ਹੋਣ ਕਰਕੇ ਜਿਹੜੀਆਂ ਗੋਲੀਆਂ ਚੱਲੀਆਂ ਉਹ ਕਿਸੇ ਵਿਅਕਤੀ ਦੇ ਨਾਂ ਰੱਖ ਕੇ ਇੱਧਰ ਉੱਧਰ ਨਿਸ਼ਾਨਾ ਖੁੰਝ ਗਿਆ। ਹੁਣ ਪੁਲਿਸ ਉਹਨਾਂ ਦਾ ਇਹ ਵੀ ਦਾਅਵਾ ਇੱਕ ਜਿਹੜਾ ਕੀਤਾ ਗਿਆ ਕਿ ਪੁਲਿਸ ਨੇ ਉਹਨਾਂ ਨੂੰ ਪ੍ਰੈਸ਼ਰਾਈਜ਼ ਕਰਕੇ ਟਰਾਈ ਕੀਤੀ ਹੈ ਕਹਿਣ ਦੀ ਕਿ ਇਹ ਦੱਸੋ ਕਿ ਤੁਸੀਂ ਕਹੋ ਕਿ ਪੁਲਿਸ ਨੇ ਮੈਨੂੰ ਪਹਿਲਾਂ ਹੀ ਦੱਸਿਆ ਹੋਇਆ ਸੀ, ਮੈਂ ਜੇ ਸੀ ਜੇ ਪਹਿਲਾਂ ਹੀ ਦੱਸਿਆ ਹੋਇਆ ਸੀ ਪੁਲਿਸ ਨੇ, ਇਹ ਚੌਕਸੀ ਕੀ ਉਸ ਨੇ ਜਸਬੀਰ ਸਿੰਘ ਨੇ ਸੁਖਬੀਰ ਸਿੰਘ ਬਾਦਲ ਜਾਂ ਉਹਨਾਂ ਦੇ ਬਾਕੀ ਦੇ ਬੰਦਿਆਂ ਨਾਲ ਇਹ ਚਰਚਾ ਕੀਤੀ ਸੀ ਕਿ ਇਹੋ ਜਿਹਾ ਖਤਰਾ ਹੋ ਸਕਦਾ ਜੀ, ਮੈਨੂੰ ਦੱਸਿਆ, ਮੈਨੂੰ ਕਿਸੇ ਨੇ ਸੂਚਿਤ ਕੀਤਾ ਹੋਇਆ ਇਸ ਮਾਮਲੇ ਦੇ ਵਿੱਚ। ਜੇ ਪਹਿਲਾਂ ਹੀ ਲੱਗਦਾ ਸੀ ਤਾਂ ਬਿਲਕੁਲ ਇਹ ਗੱਲ ਅੰਡਰਸਟੈਂਡਿੰਗ ਹੈ। narain singh chaura ਕੇਵਲ ਤੇ ਕੇਵਲ ਅੰਡਰਗਰਾਉਂਡ ਖਾੜਕੂ ਨਹੀਂ ਹੈ, ਨਾ ਕੇਵਲ ਕਿਤਾਬਾਂ ਦਾ ਲਿਖਾਰੀ ਹੈ, ਬਲਕਿ ਉਹ ਲਗਾਤਾਰ ਸੈਮੀਨਾਰਾਂ ਦੇ ਵਿੱਚ, ਲਗਾਤਾਰ ਬੋਲਣ ਵਾਲਿਆਂ ਦੇ ਵਿੱਚ, ਐ ਜੇ ਬੁਲਾਰਿਆਂ ਦੇ ਵਿੱਚ ਤੇ ਲਗਾਤਾਰ ਪ੍ਰੈਸ ਕਾਨਫਰੰਸਾਂ ਜਿਹੜੀਆਂ ਹੁੰਦੀਆਂ ਨੇ ਉਹਨਾਂ 'ਚ, ਇਹਦਾ ਮਤਲਬ ਕਹਿਣ ਦਾ ਮੇਰਾ ਮਤਲਬ ਕਿ ਉਹ ਜਾਣਿਆ ਪਛਾਣਿਆ ਚਿਹਰਾ ਹੈ, ਕੋਈ ਅਣਜਾਣ ਚਿਹਰਾ ਨਹੀਂ ਵੀ ਬੰਦਾ ਕੌਣ ਹੈ ਕੌਣ ਨਹੀਂ ਹੈ। ਜੇਕਰ ਉਹਨਾਂ ਨੂੰ ਇਹ ਲੱਗਦਾ ਸੀ ਪੁਲਿਸ ਨੂੰ ਕਿ ਹਾਂ ਕੁਛ ਹੋ ਰਿਹਾ ਤਾਂ ਉਹ ਕਿਉਂ ਨਹੀਂ। ਪਰ ਕਮਿਸ਼ਨਰ ਜਿਹੜਾ ਪੁਲਿਸ ਕਮਿਸ਼ਨਰ ਨੇ ਗੁਰਪ੍ਰੀਤ ਭੁੱਲਰ, ਜਿਹੜੇ ਕਹਿ ਰਹੇ ਨੇ ਕਿ ਤਿੰਨ ਬੰਦਿਆਂ ਦੇ ਨਾਂ ਲੈ ਰਹੇ ਨੇ ਕਿ ਸਾਡੇ ਇਹਨਾਂ ਪੁਲਿਸ ਬੰਦਿਆਂ ਦੀ ਮੁਸਤੈਦੀ ਦੇ ਕਰਕੇ ਸਿਵਲ ਵਰਦੀ ਦੇ ਵਿੱਚ ਅੰਦਰ ਬੰਦੇ ਸੀਗੇ, ਬਿਲਕੁਲ ਸਿਵਲ ਵਰਦੀ 'ਚ ਹੀ ਹੋਣਗੇ, ਵਰਦੀ 'ਚ ਜਾਣਾ ਨਹੀਂ ਅਲਾਉ ਹੁੰਦਾ, ਬਾਹਰ ਵੀ ਵਰਦੀ 'ਚ ਹੀ ਹੋਣਗੇ। ਪਰ ਜਿਹੜਾ ਇਹ ਕਿਹਾ ਜਾ ਰਿਹਾ ਕਿ ਬਾਹਰ ਤਲਾਸ਼ੀ ਨਹੀਂ ਹੋ ਸਕਦੀ, ਠੀਕ ਹੈ, ਸਭ ਦੀ ਨਹੀਂ ਹੋ ਸਕਦੀ। ਬਾਹਰ ਜੇਕਰ ਆਉਂਦਿਆਂ ਦੇ ਦੌਰਾਨ ਤੁਹਾਨੂੰ ਕੋਈ ਡਾਊਟਫੁਲ ਗੱਲ ਲੱਗਦੀ ਹੈ, ਉਹਦੀ ਉਹਦੇ ਤਾਂ ਰੋਕ ਕੇ ਬਥੇਰੀ ਵਾਰੀ ਲੋਕ ਰੋਕ ਕੇ ਪੁੱਛੇ ਜਾਂਦੇ ਨੇ ਕੀ ਹੈ ਕੀ ਨਹੀਂ ਹੈ, ਤੇ ਉਸ ਮਾਮਲੇ ਦੇ ਵਿੱਚ ਕਿਉਂ ਨਹੀਂ ਹੋ ਸਕਦੀ? ਜੇਕਰ ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਪਤਾ ਸੀ, ਕੋਈ ਚੌਕਸੀ ਸੀ ਕਿ ਇਹ ਤੋਂ ਪਹਿਲਾਂ ਵੀ ਇਹ ਹਮਲਾ ਹੋਣ ਵਾਲਾ ਜਾਂ ਬਾਕੀ ਦੀਆਂ ਚੀਜ਼ਾਂ ਨੇ, ਉਹ ਚੀਜ਼ਾਂ ਤਾਂ ਉਸ ਲੈਵਲ ਤੇ ਹੋ ਸਕਦੀਆਂ ਨੇ। ਤੇ ਜਿਹੜਾ ਇਲਜ਼ਾਮ ਬਿਕਰਮ ਮਜੀਠੀਆ ਦੂਸਰਾ ਇੱਕ ਹੋਰ ਲਾ ਰਹੇ ਨੇ ਕਿ ਉਹਦੇ ਤੋਂ ਬਿਨਾਂ ਉੱਥੇ ਦੇਖਿਆ ਜਾਂਦਾ ਜਿਹੜਾ ਉਹ ਸਾਰੇ ਮਾਮਲੇ 'ਚ ਸਿਕਿਉਰਿਟੀ ਗਾਰਡ ਜਿਹੜਾ ਇੱਕ ਐਸਜੀਪੀਸੀ ਦਾ ਹੈ, ਉਹ ਵੀ ਉਹ ਕਿਵੇਂ ਪਿੱਛੇ ਹਟਦਾ ਦਿਖਾਈ ਦੇ ਰਿਹਾ ਤੇ ਜਸਵੀਰ ਸਿੰਘ ਅੱਗੇ ਵੱਧ ਕੇ ਉਹਨਾਂ ਨੂੰ ਫੜਦੇ ਨੇ, ਫਿਰ ਦੂਜੇ ਸੇਵਾਦਾਰ ਆ ਕੇ ਜਿਹੜਾ ਓਵਰਕਮ ਕਰ ਲੈਂਦੇ ਨੇ ਤੇ ਉਹਨਾਂ ਨੂੰ ਫੜ ਲੈਂਦੇ ਨੇ, ਨਰਾਇਣ ਸਿੰਘ ਨੂੰ ਫੜ ਲੈਂਦੇ ਨੇ। ਤੇ ਉਹ ਕਹਿੰਦੇ ਪੁਲਿਸ ਕਿੱਥੇ ਆ ਉੱਥੇ? ਜਦੋਂ ਕੱਲਾ ਘੁੰਮ ਰਿਹਾ ਸੀ, ਆ ਰਹੇ ਸੀ ਉੱਥੇ ਤੱਕ, ਉਹ ਵੀਡੀਓ 'ਚ ਦਿਖਾ ਰਹੇ ਨੇ, ਪੁਲਿਸ ਕਿੱਥੇ ਹੈ? ਬਿਲਕੁਲ ਇਹ ਸਵਾਲ ਇੱਕ ਗੱਲ ਤੇ ਸਮਝਣ ਵਾਲੇ ਨੇ ਤੇ ਨਾਲ ਦੀ ਨਾਲ ਉਹ ਸਵਾਲ ਸੀਆਈਐਸਐਫ ਤੇ ਵੀ ਉਠਾਉਂਦੇ ਨੇ, ਕਿਉਂਕਿ Sukhbir Singh Badal Z plus security ਦੇ ਪ੍ਰੋਟੈਕਟੀ ਨੇ, ਸੁਰੱਖਿਅਤ ਨੇ। ਤੇ ਜਿਹੜੀ ਉਹ ਇਹ ਗੱਲ ਕਰ ਰਹੇ ਨੇ, ਉਹ ਕਿੱਥੇ ਨੇ ਕਿ ਦੋ ਬੰਦੇ ਸੀਆਈਐਸਐਫ ਵਾਲੇ ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ ਸੁਰੱਖਿਆ ਦੀ? ਇਹ ਬਹੁਤ ਬੜੇ ਸਵਾਲ ਨੇ ਸਿਕਿਉਰਿਟੀ ਲੈਪਸਸ ਦੇ। ਤੇ ਹੁਣ ਇਹ ਸਾਰੇ ਮਾਮਲੇ ਦੇ ਵਿੱਚ ਇੱਕ ਗੱਲ ਇੱਥੇ ਅੜ ਕੇ ਖੜ ਗਈ, ਜੇਕਰ ਪੁਲਿਸ ਦੀ ਗੱਲ ਕੀਤੀ ਜਾਏ, ਉਹ ਕਹਿੰਦੇ ਵੀ ਇਸ ਲਈ ਬਚ ਗਿਆ। ਤੇ ਇਸ ਮਾਮਲੇ ਦੇ ਬਹੁਤ ਸਾਰੇ ਲੋਕ ਆਪਣੇ ਢੰਗ ਦੇ ਨਾਲ ਕਹਿੰਦੇ ਨੇ ਕਿ ਜੀ ਉਹ ਸਰਨ ਸੀ, ਗੁਰੂ ਰਾਮਦਾਸ ਦਾ ਸਥਾਨ ਸੀ, ਇਸ ਕਰਕੇ ਚਲੋ ਜੀ ਜਿਸ ਢੰਗ ਨਾਲ ਨਹੀਂ ਇਹ ਕਾਰਾ ਵਾਪਰਿਆ, ਨਹੀਂ ਤਾਂ ਹੋਰ ਟਾਈਪ ਦੀ ਇਹ ਗੱਲ ਬਣ ਜਾਣੀ ਸੀ। ਨਾਲ ਦੀ ਨਾਲ ਬਿਕਰਮ ਮਜੀਠੀਆ, ਕਾਂਗਰਸੀ ਆਗੂ ਸੁਖਜਿੰਦਰ ਸਿੰਘ ਰੰਧਾਵਾ, ਇੰਡੀਆ ਅਲਾਇੰਸ, ਉਹ ਉਸ ਪਾਸੇ ਪੋਲਿਟਿਕਸ ਤੇ ਵੀ ਗੱਲ ਕਰਦੇ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਡੀਜੀਪੀ, ਉਹ ਸਾਰਿਆਂ ਤੇ ਕੁਐਸਚਨ ਖੜੇ ਕਰਦੇ ਨੇ ਕਿ ਤੁਸੀਂ ਦੱਸੋ ਇਹ ਗੱਲਾਂ ਦੇ ਵਿੱਚ ਤੁਹਾਡੀ ਹੈ, ਕਿਉਂਕਿ ਕਾਰਨ ਇਹ ਹੈ ਕਿ ਨਰਾਇਣ ਸਿੰਘ ਦਾ ਕਹਿੰਦੇ ਨੇ ਸੁਖਜਿੰਦਰ ਰੰਧਾਵਾ ਜਿਹੜੇ ਨੇ ਉਹਨਾਂ ਨੇ ਸਰਪੰਚ ਬਣਵਾਇਆ ਉਹਨਾਂ ਦਾ ਭਰਾ, ਪਰ ਪਤਾ ਨਹੀਂ ਸੁਖਜਿੰਦਰ ਰੰਧਾਵਾ ਇਹ ਕਹਿ ਰਹੇ ਨੇ ਅਸੀਂ ਤਾਂ ਉਹੋ ਜਿਹੇ ਲੋਕਾਂ ਨਾਲ ਲੜਦੇ ਰਹੇ ਹਾਂ, ਉਹਨਾਂ ਦਾ ਆਪਣਾ ਇੱਕ ਪ੍ਰਤੀਕਰਮ ਹੈ ਉਹ, ਪਰ ਜਾਂਚ ਤੋਂ ਬਿਨਾਂ ਇਹ ਗੱਲਾਂ ਕਿਵੇਂ ਨੇ, ਕਿਵੇਂ ਕਹਿਣੀਆਂ ਚਾਹੀਦੀਆਂ ਨੇ, ਕਿਵੇਂ ਕਹੀਆਂ ਜਾਣਗੀਆਂ, ਤੇ ਉਦੋਂ ਬਿਨਾਂ ਸੰਭਵ ਨਹੀਂ ਹੈ। ਹੁਣ ਪੁਲਿਸ ਕਮਿਸ਼ਨਰ ਇਹ ਕਹਿ ਰਹੇ ਨੇ ਲਗਾਤਾਰਤਾ ਦੇ ਵਿੱਚ, ਅਜੇ ਲੇਟੈਸਟ ਹੱਦ ਤੱਕ ਉਹਨੇ ਕਹੀ ਅਸੀਂ ਸਾਰੇ ਪੱਖਾਂ ਤੋਂ ਜਾਂਚ ਕਰਾਂਗੇ। ਇੱਕ ਨਾਰਮਲੀ ਪੁਲਿਸ ਸਟੇਟਮੈਂਟ ਹੈ, ਹਮੇਸ਼ਾ ਹੀ ਕਹੂ ਸਾਰੇ ਪੱਖਾਂ ਤੋਂ ਕਰੋਗੇ, ਉਹ ਕਰਨੀ ਹੁੰਦੀ ਹੈ ਸਾਰੇ ਪੱਖਾਂ ਤੋਂ ਕਰੋਗੇ, ਪਰ ਇੱਕ ਭਰੋਸੇ ਦਾ ਕੁਐਸਚਨ ਹੈ। ਜੇ ਪੀੜਤ ਧਿਰ ਨੂੰ ਉਹ ਭਰੋਸਾ ਨਾ ਹੋਵੇ, ਅਕਾਲੀ ਦਲ ਨੇ ਸਵੇਰੇ ਜੁਡੀਸ਼ੀਅਲ ਜਾਂਚ ਮੰਗੀ ਸੀ ਤੇ ਉਸ ਤੋਂ ਬਾਅਦ ਉਹ ਹਾਈ ਕੋਰਟ ਦੀ ਘੱਟੋ ਘੱਟ ਸੁਪਰਵਿਜ਼ਨ ਦੇ ਵਿੱਚ ਇੱਕ ਜਾਂਚ ਦੀ ਮੰਗ ਕਰ ਰਹੇ ਨੇ। ਔਰ ਲੱਗਦਾ ਇਹ ਹੈ ਕਿ ਇਹ ਜਾਂਚ ਦੀ ਜਿਹੜੀ ਮੰਗ ਹੈ, ਜੇਕਰ ਜਸਟਿਸ ਦੇ ਬੇਸ ਤੇ ਦੇਖਣਾ ਹੋਵੇ ਤਾਂ ਉਹ ਕੋਸ਼ਿਸ਼ ਕਰਨੀ ਚਾਹੀਦੀ ਹੈ ਸਟੇਟ ਨੂੰ, ਜਿਹੜੀ ਪੀੜਤ ਧਿਰ ਜੇ ਕਹਿੰਦੀ ਹੋਵੇ ਕਿ ਹਾਂਜੀ ਸਾਨੂੰ ਸਾਨੂੰ ਕੋਈ ਇਤਰਾਜ਼ ਨਹੀਂ, ਜਿੱਥੋਂ ਮਰਜ਼ੀ ਕਰ ਲੈ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ, ਤਾਂ ਕੋਈ ਐਸਆਈਟੀ ਸੁਪਰੀਮ ਕੋਰਟ ਦੀ ਅਗਵਾਈ ਦੇ ਵਿੱਚ ਵੀ ਲੱਗਦਾ ਤਾਂ ਨਹੀਂ ਕੋਈ ਇਤਰਾਜ਼ ਹੋਣਾ ਚਾਹੀਦਾ ਕਿ ਕਿਸੇ ਨੂੰ ਉਸ ਲੈਵਲ ਦੀ ਹੋ, ਜੇ ਟਾਈਮ ਬਾਉਂਡ ਹੋਏ ਤੇ ਉਹ ਸਾਰੀਆਂ ਚੀਜ਼ਾਂ ਦਾ ਸਮਝ ਚ ਆ ਜਾਂਦਾ ਕਿ ਉਹ ਗੱਲ ਕਿਸ ਲੈਵਲ ਦੀ ਹੋ ਸਕਦੀ ਹੈ, ਕਿਸ ਲੈਵਲ ਦੀ ਨਹੀਂ। ਔਰ ਚੌਦਾਂ ਜੁਲਾਈ ਦੀ ਪੋਸਟ ਜਿਹੜੀ ਇੱਕ ਪਾਈ ਹੋਈ ਹੈ ਫੇਸਬੁੱਕ ਤੇ ਉੱਤੇ, ਔਰ ਉਹ ਪੋਸਟ ਇਹ ਕਹਿ ਰਹੀ ਹੈ ਲਗਾਤਾਰਤਾ ਦੇ ਵਿੱਚ ਕਿ ਇਹ ਜਿਹੜਾ ਇੱਕ ਡਰਾਮਾ ਹੋ ਰਿਹਾ ਹੈ ਕਿ ਕਿਤੋਂ ਸਜ਼ਾ ਲਵਾ ਕੇ ਧਾਰਮਿਕ ਜਾਂ ਸਿਆਸੀ ਥੋੜੀ ਬਹੁਤ ਉਹਦੇ ਚ ਮਾਫੀ ਲੈ ਲਾਂਗੇ, ਇਹ ਮਾਫੀ ਯੋਗ ਨਹੀਂ ਹੈ। ਸਿੱਖ ਪੰਥ ਨਾਲ ਜਿੱਡਾ ਵੱਡਾ ਧਰੋਹ ਕਮਾਇਆ ਗਿਆ, ਉਹ ਧਰੋਹ ਇਸ ਢੰਗ ਦੇ ਨਾਲ ਮਾਫ ਨਹੀਂ ਕੀਤਾ ਜਾ ਸਕਦਾ। ਇਹਦਾ ਮਤਲਬ ਉਹਨਾਂ ਦੀ ਕਮਿਟਮੈਂਟ ਤੇ ਉਹਨਾਂ ਦਾ ਵਿਚਾਰ ਜਿਹੜਾ ਹੈ ਉਹ ਲਗਾਤਾਰ ਦਿਖਾਈ ਦੇ ਰਿਹਾ ਉਹ ਸਾਰੇ ਮਾਮਲੇ ਦੇ ਵਿੱਚੋਂ। ਉਹ ਇੱਕ ਅਲੱਗ ਪਹਿਲੂ ਹੈ ਕਿ ਇਹਦੇ ਪਿੱਛੇ ਹੁਣ ਹੋਰ ਬਾਕੀ ਦੇ ਜਿਹੜੀਆਂ ਤਾਰਾਂ ਨੇ, ਕਿਹਦੀ ਕੀ ਜੁੜੀ ਹੈ, ਕਿਹਦੀ ਤਰ੍ਹਾਂ ਤੁਰੀ ਹੈ। ਇਹਦੇ 'ਚ ਇੱਕ ਵੱਡਾ ਮਾਮਲਾ ਉਹ ਵੀ ਆਇਆ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਵਾਲਾ ਹੈ, ਕਿ ਉਹ ਕਹਿੰਦੇ ਨੇ ਜਿਹੜੀਆਂ ਫੋਰਸਜ਼ ਅਕਾਲ ਤਖਤ ਦੇ ਸੰਕਲਪ ਨਾਲ ਛੇੜਛਾੜ ਕਰਨਾ ਚਾਹੁੰਦੀਆਂ ਨੇ, ਅਕਾਲ ਤਖਤ ਦੇ ਸੰਕਲਪ ਤੋਂ ਜਿਨ੍ਹਾਂ ਨੂੰ ਡਰ ਲੱਗਦਾ ਹੈ, ਉਹ ਵੀ ਇਹਦੇ 'ਚ ਇਨਵੋਲਵ ਹੋ ਸਕਦੀਆਂ ਨੇ। ਕਿੰਨੀਆਂ ਇਨਵੋਲਵ ਹੋ ਸਕਦੀਆਂ ਨੇ, ਕੋਈ ਵੱਡੀਆਂ ਏਜੰਸੀਆਂ, ਕੋਈ ਛੋਟੀਆਂ, ਕੋਈ ਵੱਖ-ਵੱਖ ਮਾਮਲਿਆਂ ਦੀਆਂ, ਤਾਂ ਫਿਰ ਉਹਦੀ ਜਾਂਚ ਕਿਸ ਤਰੀਕੇ ਨਾਲ ਹੋਏਗੀ? ਮੇਰਾ ਖਿਆਲ ਹੈ ਸੀਬੀਆਈ, ਬਾਕੀ ਆਈਬੀ, ਸੀਆਈਡੀ ਜਾਂ ਸਾਡੀਆਂ ਐਸਆਈਟੀ, ਇਹਨਾਂ ਤੇ ਤਾਂ ਲੋਕਾਂ ਦਾ ਭਰੋਸਾ ਜਿਹੋ ਜਿਹਾ ਹੈ ਸਭ ਦੇ ਸਾਹਮਣੇ ਹੀ ਹੈ। ਇੱਕ ਬੰਦਾ ਜੇ ਗਵਰਨਮੈਂਟ ਆਫ ਇੰਡੀਆ ਵਾਲੇ ਸਾਈਡ ਤੇ ਨੇ, ਉਹ ਕਹਿੰਦੇ ਨੇ ਸੀਬੀਆਈ ਦੀ ਜਾਂਚ ਕਰਾ ਲਓ, ਜੇ ਸਟੇਟ ਸਾਈਡ ਤੇ ਨੇ, ਉਹ ਕਹਿੰਦੇ ਨੇ ਨਹੀਂ ਜੀ, ਉਹ ਤਾਂ ਉਹਨਾਂ ਦੇ ਹੱਥ 'ਚ ਹੈ। ਤਾਂ ਫਿਰ ਕੀ ਕੀਤਾ ਜਾਏ? ਲਾ ਪਾ ਕੇ ਅਜੇ ਵੀ ਜਿੰਨਾ ਕੁ ਲੋਕਾਂ ਦਾ ਭਰੋਸਾ ਹੈ ਸ਼ਾਇਦ ਉਹ ਹਾਈ ਕੋਰਟ ਤੇ ਸੁਪਰੀਮ ਕੋਰਟ ਤੇ ਹੀ ਹੈ ਕਿ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਕੋਈ ਜਾਂਚ ਹੁੰਦੀ ਹੈ, ਉਹ ਜਾਂਚ ਉਸ ਲੈਵਲ ਦੇ ਉੱਤੇ ਹੋਣੀ ਚਾਹੀਦੀ ਹੈ ਔਰ ਉਹ ਨਿਰਪੱਖਤਾ ਨਾਲ ਹੋਵੇ ਤੇ ਅੱਗੇ ਨੂੰ ਸਭ ਦੀ ਜਿਹੜੀ ਚੀਜ਼ ਜੋ ਸਾਹਮਣੇ ਆਊਗੀ ਤੇ ਉਹ ਚੀਜ਼ ਦੇਖੀ ਜਾ ਸਕਦੀ ਹੈ ਉਸ ਮਾਮਲੇ ਦੇ ਵਿੱਚ। ਔਰ ਇਸੇ ਨਾਲ ਦੀ ਨਾਲ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ, ਕੀ ਇਹਨਾਂ ਨੂੰ ਇੱਕਾ ਦੁੱਕਾ ਘਟਨਾਵਾਂ ਮੰਨਿਆ ਜਾਏਗਾ ਜਾਂ ਇਹਨੂੰ ਟ੍ਰੈਂਡ ਦੇ ਤੌਰ ਤੇ ਮੰਨਿਆ ਜਾਏਗਾ? ਫਿਰ ਜਿਹੜਾ ਖਲਾਅ ਹੈ ਪੰਜਾਬ ਦੀ ਸਿਆਸਤ ਦੇ ਵਿੱਚ, ਲੀਡਰਸ਼ਿਪ ਦਾ ਖਲਾਅ ਹੈ, ਬੜੇ ਲੰਬੇ ਸਮੇਂ ਤੋਂ ਇੱਕ ਨੈਰੇਟਿਵ, ਇੱਕ ਬਿਆਨੀਆ ਪੰਜਾਬ 'ਚ ਬਣ ਰਿਹਾ, ਕਿਉਂਕਿ ਲੋਕ ਨਾਰਾਜ਼ ਸੀ। ਲੋਕ ਨਾਰਾਜ਼ਗੀ ਦੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਵੋਟਾਂ ਨਹੀਂ ਸੀ ਪਾ ਰਹੇ ਦੋ ਹਜ਼ਾਰ ਸਤਾਰਾਂ ਤੋਂ ਅੱਜ ਤੱਕ ਲੈ ਕੇ ਗਾਹਾਂ ਤੋਂ ਗਾਹਾਂ ਚੱਲਦੇ ਦੌਰਾਨ ਹੋਰ ਕੋਈ ਧਿਰ ਸਾਹਮਣੇ ਨਹੀਂ ਸੀ ਆ ਰਹੀ। ਕਿਸੇ ਨਾ ਕਿਸੇ ਰੂਪ 'ਚ ਬਿਕਰਮ ਸਿੰਘ ਮਜੀਠੀਆ ਨੇ ਇਹ ਐਲੀਗੇਸ਼ਨ ਵੀ ਲਾਇਆ ਅੰਮ੍ਰਿਤਪਾਲ ਸਿੰਘ ਦਾ ਨਾਮ ਲਏ ਤੋਂ ਬਿਨਾਂ ਕਿ ਜੀ ਜਿਹੜੇ ਲੋਕ ਜਾ ਰਹੇ ਸੀ ਥਾਣੇ 'ਚ ਲਾਮ ਲਸ਼ਕਰ ਲੈ ਕੇ ਚਲੇ ਗਏ, ਉਹਨਾਂ ਦੇ ਬੰਦਿਆਂ ਦਾ ਵੀ ਹੱਥ ਹੈ। ਇਹਦਾ ਮਤਲਬ ਕੀ ਹੈ ਕਿ ਕਿੱਥੇ ਕਿੱਥੇ ਇਹ ਤਾਰ ਜੁੜਦੇ ਨੇ, ਕਿਸ ਲੈਵਲ ਦੀ ਗੱਲ ਹੁੰਦੀ ਹੈ, ਉਹ ਦੇਖਣ ਦੇ ਸਵਾਲ ਨੇ। ਪਰ ਪੰਜਾਬ ਦੇ ਵਿੱਚ ਕਿਉਂਕਿ ਦੋ ਐਮਪੀ ਲੋਕਾਂ ਨੇ ਪਾਰਟੀਆਂ ਤੋਂ ਬਾਹਰ ਜਿਤਾਏ, ਸਰਬਜੀਤ ਸਿੰਘ ਤੇ ਅੰਮ੍ਰਿਤਪਾਲ ਸਿੰਘ, ਇਹ ਲੋਕਾਂ ਦੀ ਵਿੱਚ ਪਣਪ ਰਹੀ ਇੱਕ ਬੇਚੈਨੀ ਦਾ ਸਵਾਲ ਹੈ। ਇਹ ਬੇਚੈਨੀ ਕਿਵੇਂ ਐਡਰੈਸ ਹੋਣੀ ਹੈ? ਇਹ ਬੇਚੈਨੀ ਪਿਛਲੇ ਹੋ ਰਹੇ ਧੱਕੇ ਧੋੜਿਆਂ ਤੇ, ਪਿਛਲੇ ਹੋ ਰਹੇ ਗਲਤੀਆਂ ਗੁਨਾਹਾਂ ਨੂੰ ਪ੍ਰਵਾਨ ਕਰਕੇ ਤੇ ਉਦੋਂ ਅੱਗੇ ਪੰਜਾਬ ਦੇ ਲੋਕਾਂ ਦਾ ਉਹ ਭਰੋਸਾ ਜਿੱਤਣ ਦੇ ਨਾਲ ਕਿ ਪੰਜਾਬ ਦੀ ਹੋਂਦ ਦਾ ਜਿਹੜਾ ਸੰਕਟ ਹੈ, ਜਿਹੜੇ ਨਾਲ ਲੋਕ ਜੂਝ ਰਹੇ ਨੇ ਇਕੱਲੇ ਆਪਣੇ ਤੌਰ ਦੇ ਉੱਤੇ, ਉਹ ਕੋਈ ਲੀਡਰਸ਼ਿਪ ਅੱਗੇ ਆਊਗੀ, ਉਹ ਲੀਡਰਸ਼ਿਪ ਉਸ ਪਾਸੇ ਵੱਲ ਸੋਚੂਗੀ। ਸਾਡਾ ਪੋਲੀਟੀਸ਼ੀਅਨ ਕੇਵਲ ਬਲੇਮ ਗੇਮ ਦੀ ਬਜਾਏ ਆਪਣੀ ਵਿਧਾਨ ਸਭਾ ਜਾਂ ਕਿਤੇ ਵੀ ਬੈਠ ਕੇ ਕੋਈ ਗੱਲ ਕਰੇਗਾ। ਸਾਡੀ ਸਟੇਟ ਗਵਰਨਮੈਂਟ ਕਹਿੰਦੀ ਹੈ ਵਾਹ ਜੀ ਵਾਹ, ਪੁਲਿਸ ਨੇ ਬਹੁਤ ਵਧੀਆ ਕਰਤਾ ਜੀ, ਇਹ ਰੁਕ ਗਿਆ ਜੀ ਕੰਮ। ਇਹ ਇਕੱਲੇ ਐਨੇ ਨਾਲ ਗੱਲ ਨਹੀਂ ਹੈ।
ਔਰ ਇਹਦੇ ਤੇ ਕੋਈ ਇਹੋ ਜਿਹੀ ਗੱਲ ਵੀ ਹੋ ਸਕਦੀ ਹੈ, ਜਿਵੇਂ ਪਾਰਲੀਮੈਂਟ ਦੇ ਤੌਰ ਤੇ ਤਾਂ ਜਦੋਂ ਵੀ ਮਰਜ਼ੀ ਕੋਈ ਗੱਲ ਹੁੰਦੀ, ਉਹ ਕਹਿੰਦੇ ਜੇ ਕੁਝ ਵੀ ਨਹੀਂ ਬਣਦਾ ਜੇਪੀਸੀ ਬਣਾ ਦਿਓ, ਜੁਆਇੰਟ ਪਾਰਲੀਮੈਂਟਰੀ ਕਮੇਟੀ। ਕੀ ਵਿਧਾਨ ਸਭਾ 'ਚ ਵੀ ਇਹੋ ਜਿਹਾ ਕੁਝ ਹੁੰਦਾ ਜਾਂ ਹੋ ਸਕਦਾ? ਜੇਕਰ ਨਹੀਂ ਕਿਸੇ ਤੇ ਯਕੀਨ ਬਾਕੀਆਂ ਦੇ ਉੱਤੇ। ਇਹ ਸਾਰੇ ਮਾਮਲਿਆਂ ਨੂੰ, ਇਹ ਤਾਂ ਘਟਨਾਵਾਂ ਨੇ, ਘਟਨਾਵਾਂ ਨੂੰ ਟ੍ਰੈਂਡ ਬਣਨ ਦੀ ਬਜਾਏ ਉਹਨਾਂ ਤੇ ਪੰਜਾਬ ਦੇ ਲੋਕਾਂ ਦੀ ਜਿਹੜੀ ਬੇਚੈਨੀ ਹੈ, ਅਸੰਤੋਸ਼ ਹੈ, ਜਿਹਨੂੰ ਸ਼ਾਇਦ ਨਜਿੱਠਣ ਦੀ ਇੱਕ ਵਾਰ ਅਕਾਲ ਤਖਤ ਤੇ ਕੋਸ਼ਿਸ਼ ਹੋਈ ਹੈ ਤੇ ਉਦੋਂ ਬਾਅਦ ਅਗਲੀ ਟਰੈਕ ਤੇ ਜਾਣ ਦੇ ਵਾਸਤੇ ਹੁਣ ਬਹੁਤ ਵੱਡਾ ਕੁਐਸਚਨ ਖੜਾ ਹੋ ਗਿਆ ਕਿ ਲੋਕਾਂ ਦੀ ਸੰਤੁਸ਼ਟੀ ਵੱਖ-ਵੱਖ ਨਵੀਆਂ ਫਾਰਮੇਸ਼ਨਾਂ 'ਚੋਂ ਹੋ ਪਾਏਗੀ? ਜੇ ਉਹ ਸੰਤੁਸ਼ਟੀ ਵੱਲ ਉਹ ਫਾਰਮੇਸ਼ਨਾਂ ਚੱਲਣਗੀਆਂ, ਲੋਕਾਂ ਦੇ ਦਿਮਾਗੀ ਪੱਧਰ ਤੇ ਉਹਨਾਂ ਦੀ ਸੋਚ ਪ੍ਰਣਾਲੀ ਤੇ ਉਹਨਾਂ ਦੀ ਹੋਂਦ ਦੇ ਸ਼ੰਕਿਆਂ ਨੂੰ ਦੂਰ ਕਰਨ ਵਾਲੀ ਕੋਈ ਸਟਰਕਚਰ ਬਣੇਗਾ, ਕੋਈ ਢਾਂਚੇ ਬਣਨਗੇ, ਕੋਈ ਪ੍ਰੋਗਰਾਮ ਦਿੱਤਾ ਜਾਏਗਾ, ਪੋਲੀਟੀਕਲ ਪ੍ਰੋਗਰਾਮ ਜਿਹੜਾ ਡੈਮੋਕ੍ਰੈਟਿਕਲੀ ਐਕਸੈਪਟੇਬਲ ਹੋਵੇ, ਪ੍ਰਵਾਨਯੋਗ ਹੋਵੇ, ਤਾਂ ਇੱਕ ਲੰਮੇ ਦਾ ਦਾ ਪ੍ਰੋਗਰਾਮ ਉਲੀਕਣਾ ਬੇਹੱਦ ਜ਼ਰੂਰੀ ਹੈ ਪੋਲੀਟੀਕਲੀ ਵੀ। ਇਕੱਲਾ ਇੱਕ ਕ੍ਰਾਈਮ ਦਾ ਕੁਐਸਚਨ ਨਹੀਂ ਹੈ, ਇਹਦੇ ਨਾਲ ਜੁੜੀ ਉਹ ਸਿਆਸੀ ਸਮਾਜਿਕ ਸਾਰੇ ਬੰਦੋਬਸਤ ਵੀ ਇਹਦੇ ਨਾਲ ਜੁੜੇ ਹੋਏ ਨੇ। ਜਦੋਂ ਸੰਸਥਾਵਾਂ ਕਮਜ਼ੋਰ ਹੋ ਜਾਂਦੀਆਂ ਨੇ ਤਾਂ ਕਾਨੂੰਨ ਵੀ ਉਸੇ ਤਰੀਕੇ ਨਾਲ ਹੁੰਦੇ ਨੇ ਜਿਸ ਲੈਵਲ ਦੇ ਕਾਨੂੰਨ ਬਣਦੇ ਨੇ। ਇਸ ਲਈ ਇਹ ਸਾਰਾ ਮਾਮਲਾ ਬੇਹੱਦ ਗੰਭੀਰ ਸਿਗਨਲ ਦਿੰਦਾ। ਤੇ ਇਸ ਮਾਮਲੇ ਦੇ ਨਾਲ ਇੱਕ ਗੱਲ ਹੋਰ ਹੈ ਕਿ ਜਿਹੜੀ ਬਹੁਤ ਜ਼ਿਆਦਾ ਸਿੱਖ ਭਾਈਚਾਰਕ ਸਾਂਝ ਦਾ ਜਿਹੜੀ ਦੀ ਗੱਲ ਸੀ ਕਿ ਬਲਵੰਤ ਸਿੰਘ ਰਾਜੋਆਣਾ ਦਾ ਮਾਮਲਾ ਹਜੇ ਤੱਕ ਹੈ। ਗਵਰਨਮੈਂਟ ਆਫ ਇੰਡੀਆ ਨੇ ਜ਼ੁਬਾਨੀ ਕਲਾਮੀ ਸੁਪਰੀਮ ਕੋਰਟ ਦਾ ਉਹ ਡਿਸੀਜਨ ਜਿਹੜਾ ਹੈ, ਜਿਹੜਾ ਉਹਨੇ ਇੱਕ ਹੱਦ ਤੱਕ ਲਿਖ ਕੇ ਹੋਲਡ ਰੱਖਿਆ ਹੋਇਆ ਹੈ, ਜਿਹਦੇ 'ਚ ਇਹ ਸੀ ਕਿ ਰਾਸ਼ਟਰਪਤੀ ਜਿਹੜਾ ਉਹ ਜਿਹੜੇ ਦੋ ਹਫ਼ਤਿਆਂ ਦੇ ਅੰਦਰ ਅੰਦਰ ਉਹਦੇ ਤੇ ਕੋਈ ਫੈਸਲਾ ਕਰਨ, ਉਹ ਡਿਸੀਜਨ ਪੈਂਡਿੰਗ ਕਰਾਇਆ ਹੋਇਆ ਯੂਨੀਅਨ ਹੋਮ ਮਿਨਿਸਟਰੀ ਨੇ। ਤੇ ਇਹ ਜਿਹੜੀ ਘਟਨਾਕ੍ਰਮ ਹੈ, ਇਹ ਉਹਦੇ ਵੀ ਰਾਹ ਦੇ ਵਿੱਚ ਮੇਰਾ ਖਿਆਲ ਹੈ ਉਸੇ ਤਰੀਕੇ ਦੇ ਨਾਲ ਉਹਨੂੰ ਮਜ਼ਬੂਤ ਕਰ ਦੇਗਾ ਗਵਰਨਮੈਂਟ ਆਫ ਇੰਡੀਆ ਦੇ ਧਾਰਨਾ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਇਸੇ ਢੰਗ ਨਾਲ ਬੰਦੀ ਸਿੰਘਾਂ ਦੇ ਲਈ ਜਿਹੜਾ ਮੋਰਚੇ ਲੱਗੇ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਜਿਹੜੇ ਸਵਾਲ ਨੇ, ਉਹ ਰਾਹ ਵੀ, ਉਹ ਡਗਰ ਵੀ ਔਖੀ ਕਰ ਦੇਗਾ ਕੰਪੈਰੀਟਿਵਲੀ ਲੱਗਦਾ ਉਸ ਸਾਰੇ ਮਾਮਲੇ 'ਚ। ਤੇ ਇੱਕ ਓਵਰਆਲ ਭਾਈਚਾਰਕ ਸਾਂਝ ਤੇ ਵੀ ਕੁਐਸਚਨ ਮਾਰਕ ਉੱਠਣਗੇ। ਪੰਥ ਤੇ ਪੰਜਾਬ ਦੋ ਅਲੱਗ-ਅਲੱਗ ਆਇਡੈਂਟੀਟੀਜ਼ ਨਹੀਂ ਹੈ, ਇਹਨਾਂ ਦਾ ਕੰਪਲੀਮੈਂਟਰੀ ਨੇ, ਆਪਸੀ ਤਾਲਮੇਲ ਹੈ, ਹਿਸਟੋਰੀਕਲ ਤਾਲਮੇਲ ਹੈ, ਤੇ ਉਹ ਤਾਲਮੇਲ ਕਿਵੇਂ ਬਰਕਰਾਰ ਰੱਖ ਰਹਿ ਸਕਦਾ, ਇਹਨੂੰ ਬਣਾਉਣ ਦਾ ਜਿਹੜਾ ਇੱਕ ਸਵਾਲ ਹੈ। ਵਿਚਾਰਧਾਰਾਵਾਂ ਇੱਕੋ ਸੈਕਸ਼ਨ 'ਚ ਵੀ ਵੱਖ-ਵੱਖ ਹੋ ਸਕਦੀਆਂ ਨੇ, ਪਰ ਅਲੱਗ-ਅਲੱਗ ਹੁੰਦੇ ਹੋਏ ਕਿਵੇਂ ਇੱਕ ਦੂਜੇ ਨੂੰ ਸਹਿਣ ਕਰਨਾ ਤੇ ਗੱਲਬਾਤ ਦਾ ਜਵਾਬ ਗੱਲਬਾਤ 'ਚ ਦੇਣਾ, ਇਹ ਵੱਲ ਵੀ ਸਿੱਖਣਾ ਪਏਗਾ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।